ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 23 ਜੁਲਾਈ ਦੀ ਜੋ ਕਾਂਸਟੇਬਲ ਦੀ ਸ਼ਿਫਟ ਹੋਈ ਆ, ਉਸ ਦੇ ਵਿੱਚ ਮਾਰਨਿੰਗ ਤੇ ਈਵਨਿੰਗ ਸ਼ਿਫਟ ਦੇ ਵਿੱਚ ਜੋ ਬੱਚਿਆਂ ਦੇ ਪੇਪਰ ਦਾ ਰਿਵਿਊ ਆ, ਬੱਚਿਆਂ ਪੱਖੋਂ ਉਹ ਲੈ ਕੇ ਆਏ ਆ। ਬੱਚਿਆਂ ਨੇ ਦੱਸੇ ਜੋ ਪ੍ਰਸ਼ਨ ਆ, ਠੀਕ ਆ, ਕਾਂਸਟੇਬਲ ਦੇ ਪੇਪਰ 'ਚ ਅੱਜ ਦੀਆਂ ਸ਼ਿਫਟਾਂ 'ਚ ਆਏ, ਉਹ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਆ। ਤੁਸੀਂ ਇੱਕ ਵਾਰੀ PDF ਦੇਖ ਸਕਦੇ ਹੋ, ਕਾਫੀ ਜ਼ਿਆਦਾ ਪ੍ਰਸ਼ਨ ਆ ਇਸ PDF ਦੇ ਵਿੱਚ ਅੱਜ ਜੋ ਆਪਾਂ ਲੈ ਕੇ ਆਏ ਆ, ਠੀਕ ਆ। ਇਹ ਬੱਚਿਆਂ ਦਾ ਰਿਵਿਊ ਆ, ਠੀਕ ਆ, ਬੱਚਿਆਂ ਵੱਲੋਂ ਦੱਸੇ ਗਏ ਆ। ਕੁਐਸਚਨ ਉੱਪਰ ਥੱਲੇ ਥੋੜ੍ਹਾ ਹੋ ਸਕਦੇ ਆ, ਮਤਲਬ ਚੇਂਜ, ਠੀਕ ਹੈ ਨਾ। ਬੱਚਿਆਂ ਦਾ ਦੱਸਣ ਦਾ ਤਰੀਕਾ ਹੋਰ ਹੋ ਸਕਦਾ ਅਤੇ ਆਪਾਂ ਥੋੜ੍ਹਾ ਕੁਐਸਚਨ ਨੂੰ ਫਿਰ ਅਰੇਂਜ ਕੀਤਾ, ਬਣਾਇਆ ਉੱਦਾਂ ਦਾ। ਬਾਕੀ ਜਿਨ੍ਹਾਂ ਦਾ ਅੱਜ ਪੇਪਰ ਸੀ, ਉਹ ਖੁਦ ਦੱਸ ਸਕਦੇ ਆ ਵੀ ਇਹ ਪ੍ਰਸ਼ਨ ਇੱਦਾਂ ਨਹੀਂ, ਇੱਦਾਂ ਆਇਆ ਸੀ, ਠੀਕ ਆ। ਅਤੇ ਜੇ ਉਹਨਾਂ ਦੇ ਹੋਰ ਵੀ ਪ੍ਰਸ਼ਨ ਯਾਦ ਆ ਜਿਨ੍ਹਾਂ ਦਾ ਅੱਜ ਪੇਪਰ ਸੀ, ਉਹ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਦੱਸ ਸਕਦੇ ਆ, ਠੀਕ ਆ। ਅਤੇ ਆਪਾਂ ਤਾਂ ਜਸਟ ਐਨਾਲਾਈਜ਼ ਲੈ ਕੇ ਆਉਂਦੇ ਹਾਂ, ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜਾ ਕੁਐਸਚਨ ਕਿਸ ਟੋਪਿਕ 'ਚੋਂ ਆ ਰਿਹਾ। ਅਤੇ ਅੱਜ ਆਪਾਂ ਇਹ ਵੀ ਨਾਲ ਦੀ ਨਾਲ ਦੱਸਾਂਗੇ ਕਿ ਪ੍ਰਸ਼ਨ ਇਹ ਕਿੱਥੋਂ ਪਾਏ ਜਾਂਦੇ ਆ, ਠੀਕ ਆ। ਅਤੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੂੰ ਇਹ PDF ਚਾਹੀਦੀ ਆ, ਹਰੇਕ ਸ਼ਿਫਟ ਦੀ ਆਪਾਂ PDF ਪਾਉਂਦੇ ਆ ਰੋਜ਼ਾਨਾ ਦੀਆਂ ਸ਼ਿਫਟਾਂ ਦੀ ਆਪਣੇ ਟੈਲੀਗ੍ਰਾਮ ਦੇ ਉੱਤੇ। ਜਿਨ੍ਹਾਂ ਨੇ PDF ਚਾਹੀਦੀ, ਉਹ ਟੈਲੀਗ੍ਰਾਮ ਜੁਆਇਨ ਕਰ ਲੈਣ, Nokri Guru ਟੈਲੀਗ੍ਰਾਮ ਆ, ਅਤੇ ਆਪਣਾ ਨੰਬਰ ਹੈਗਾ 9888743689। ਇਸ ਨੰਬਰ ਦੇ ਉੱਤੇ ਜੁੜ ਜਾਓ, ਠੀਕ ਆ। ਅਤੇ ਇਸ ਨੰਬਰ ਦੇ ਨਾਲ ਤੁਹਾਨੂੰ, ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰੋਗੇ ਜੇ ਤੁਸੀਂ ਮਹਾਪੈਕ ਲੈਣਾ ਹੈ। ਮਹਾਪੈਕ ਦੇ ਵਿੱਚੋਂ ਡਾਇਰੈਕਟ ਪ੍ਰਸ਼ਨ ਆ ਰਹੇ ਆ। ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਪੰਜਾਬ ਜੀਕੇ ਦੇ ਡਾਇਰੈਕਟ ਪ੍ਰਸ਼ਨ, ਪੋਲਿਟੀ, ਠੀਕ ਆ, ਕਰੰਟ ਅਫੇਅਰ, ਮੈਥ, ਰੀਜਨਿੰਗ, computer ਦੇ ਡਾਇਰੈਕਟ ਪ੍ਰਸ਼ਨ, ਇੰਗਲਿਸ਼, ਪੰਜਾਬੀ ਪੇਪਰ ਦੇ, ਠੀਕ ਆ, ਸਾਰੇ ਡਾਇਰੈਕਟ ਪ੍ਰਸ਼ਨ ਆ ਰਹੇ ਆ ਆਪਣੇ ਮਹਾਪੈਕ ਦੇ ਵਿੱਚੋਂ। ਮਹਾਪੈਕ ਦੇ ਵਿੱਚ MCQ ਦਿੱਤੇ ਹੋਏ ਆ, ਠੀਕ ਆ। MCQ direct ਤੁਸੀਂ ਪੇਪਰ ਦੇ ਮੂਹਰੇ ਪੜ੍ਹ ਕੇ ਜਾਓਗੇ ਤੇ ਤੁਹਾਡਾ ਕੌਨਫੀਡੈਂਸ ਇੱਕਦਮ ਵੱਧ ਜਾਏਗਾ ਕਿ ਤੁਹਾਨੂੰ ਲਗਭਗ ਪੇਪਰ ਦੇ ਬਹੁਤ ਸਾਰੇ ਪ੍ਰਸ਼ਨ ਆਉਂਦੇ ਆ, ਠੀਕ ਹੈ ਨਾ। ਬਾਕੀ ਇਸ ਦੇ ਨਾਲ ਮੌਕ ਟੈਸਟ ਵੀ ਤੁਹਾਨੂੰ ਦਿੱਤਾ ਜਾਊਗੇ ਫ੍ਰੀ ਅਤੇ ਪੁਰਾਣੇ ਪੇਪਰ ਵੀ ਸੈਂਡ ਕਰ ਦਿੱਤੇ ਜਾਊਗੇ ਇਸ ਦੇ ਨਾਲ ਤੁਹਾਨੂੰ, ਠੀਕ ਆ। ਇਹਦਾ ਆਫਰ ਚੱਲ ਰਿਹਾ 409 ਰੁਪਏ ਵਾਲਾ, ਤੁਹਾਨੂੰ ਮਹਾਪੈਕ 369 ਰੁਪਏ 'ਚ ਮਿਲੇਗਾ। ਇਹ ਸਿਰਫ ਕੱਲ੍ਹ ਅਤੇ ਪਰਸੋਂ ਲਈ 2 ਦਿਨ ਲਈ ਆਫਰ ਆ। ਜਿਨ੍ਹਾਂ ਨੇ ਲੈਣਾ ਉਹ ਲੈ ਸਕਦੇ ਆ, ਠੀਕ ਆ। ਉਸ ਤੋਂ ਬਾਅਦ ਫਿਰ ਇਸ ਦਾ ਰੇਟ 409 ਹੋ ਜਾਏਗਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅਤੇ ਪੰਜਾਬ ਦਾ ਖੇਤਰਫਲ ਕਿੰਨਾ ਹੈ, ਇਹ ਪ੍ਰਸ਼ਨ ਆਇਆ ਸੀ। ਬੜਾ ਹੀ ਸੌਖਾ ਪ੍ਰਸ਼ਨ ਆ। ਪੰਜਾਬ ਦੇ ਜੀਕੇ ਮਤਲਬ ਜੋਗ੍ਰਾਫੀ ਦਾ ਪ੍ਰਸ਼ਨ ਆ, ਪੰਜਾਬ ਦੀ ਜੀਓਗ੍ਰਾਫੀ ਦਾ, ਠੀਕ ਆ। ਪੰਜਾਬ ਦਾ ਖੇਤਰਫਲ ਬਾਰੇ ਪੁੱਛਿਆ ਗਿਆ। 50 362, ਸੌਰੀ, 50 362, 50 362 ਵਰਗ ਕਿਲੋਮੀਟਰ ਆ ਪੰਜਾਬ ਦਾ ਖੇਤਰਫਲ, ਠੀਕ ਆ। ਯਾਦ ਰੱਖਣਾ, 50 362 ਵਰਗ ਕਿਲੋਮੀਟਰ। ਅਤੇ ਪੰਜਾਬ ਉੱਤਰੀ ਪੱਛਮ ਭਾਰਤ ਵਿੱਚ ਹੈ, ਮਤਲਬ ਕਿ ਭਾਰਤ ਦੇ ਉੱਤਰ ਪੱਛਮੀ ਖੇਤਰ ਦੇ ਵਿੱਚ ਆ ਜਿਹੜਾ ਪੰਜਾਬ ਆ। ਅਤੇ ਇਸ ਦਾ ਕੁੱਲ ਖੇਤਰਫਲ ਹੈਗਾ 50 362 ਵਰਗ ਕਿਲੋਮੀਟਰ, ਇਹਦਾ ਦੱਸਤਾ ਵਾ ਤੁਹਾਨੂੰ। ਅਤੇ ਜੇ ਮੀਲ ਦੇ ਵਿੱਚ ਵੀ ਆ ਸਕਦਾ, ਅਗਲੀਆਂ ਸ਼ਿਫਟਾਂ ਦੇ ਵਿੱਚ ਪੁੱਛ ਸਕਦੇ ਕਿ ਮੀਲ ਦੇ ਵਿੱਚ ਖੇਤਰਫਲ ਕਿੰਨਾ ਹੈ। 19,445 ਵਰਗ ਮੀਲ ਹੈ ਪੰਜਾਬ ਦਾ ਖੇਤਰਫਲ, ਠੀਕ ਆ, ਜੇ ਮੀਲ ਦੇ ਵਿੱਚ ਪੁੱਛਿਆ ਉਹਨਾਂ ਨੇ, ਠੀਕ ਆ। ਇਹ ਤਾਂ ਕਿਲੋਮੀਟਰਾਂ ਦੇ ਵਿੱਚ ਪੁੱਛਿਆ ਸੀ। ਬਾਕੀ ਆਪਣੇ ਮਹਾਪੈਕ ਦੇ ਵਿੱਚ ਡਾਇਰੈਕਟ ਦਿੱਤਾ ਹੋਇਆ, ਪੰਜਾਬ ਦਾ ਖੇਤਰਫਲ ਕਿੰਨਾ ਹੈ। ਦੇਖੋ, ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਆਪਣੇ ਮਹਾਪੈਕ ਦੇ ਵਿੱਚ ਲੋਗੋ ਲੱਗਿਆ ਹੋਇਆ ਜੋ ਆਪਣਾ, ਠੀਕ ਆ। ਤੇ ਆਹ ਸਿੱਧਾ ਪ੍ਰਸ਼ਨ ਡਾਇਰੈਕਟ, ਬਿਲਕੁਲ ਆਪਸ਼ਨ ਵੀ ਸੇਮ ਮਿਲਦੀ ਆ। ਅੱਗੇ ਚੱਲਦੇ ਹਾਂ। ਸਤਲੁਜ ਦਰਿਆ ਤੇ ਬਿਆਸ ਦਾ ਸੰਗਮ ਕਿਸ ਸਥਾਨ ਤੇ ਹੁੰਦਾ ਹੈ? ਬਿਆਸ ਅਤੇ ਸਤਲੁਜ ਦਰਿਆ ਦਾ ਸੰਗਮ ਹਰੀਕੇ ਪੱਤਣ ਵਿਖੇ ਹੁੰਦਾ ਹੈ, ਠੀਕ ਹੈ। ਹਰੀਕੇ ਪੱਤਣ ਜਾ ਕੇ ਮਤਲਬ ਕਿ ਦੋਨੋਂ ਦਰਿਆ ਆਪਸ 'ਚ ਮਿਲ ਜਾਂਦੇ ਆ, ਠੀਕ ਆ। ਤੇ ਇਹ ਵੀ ਪ੍ਰਸ਼ਨ ਆਪਣੇ ਮਹਾਪੈਕ ਦੇ ਵਿੱਚ ਦਿੱਤਾ ਹੋਇਆ, ਤੁਹਾਨੂੰ ਦਿਖਾ ਦਿੰਦੇ ਆ ਕਿਸ ਸਥਾਨ ਤੇ ਬਿਆਸ ਅਤੇ ਸਤਲੁਜ ਦਰਿਆ ਇੱਕ ਦੂਜੇ ਵਿੱਚ ਮਿਲਦੇ ਹਨ। ਇਹ ਹਰੀਕੇ ਪੱਤਣ ਹੈ, ਠੀਕ ਆ। ਉਸ ਤੋਂ ਅੱਗੇ ਚੱਲਦੇ ਹਾਂ। ਪੰਜਾਬ ਦਾ ਸਮੁੰਦਰ ਤਲ ਤੋਂ ਲੇਵਲ ਮਤਲਬ ਉਚਾਈ ਕਿੰਨੀ ਹੈ? ਸਮੁੰਦਰੀ ਤਲ ਤੋਂ ਕਿਸੇ ਵੀ ਜਗ੍ਹਾ ਦੀ ਜੇ ਉਚਾਈ ਮੰਨਣੀ ਆ ਤਾਂ ਸਮੁੰਦਰੀ ਤਲ ਤੋਂ ਮੰਨੀ ਜਾਂਦੀ ਹੈ, ਠੀਕ ਆ। ਮਿਣਤੀ ਕੀਤੀ ਜਾਂਦੀ ਹੈ, ਸਮੁੰਦਰੀ ਤਲ ਤੋਂ ਆਈਡੀਆ ਲਗਾਇਆ ਜਾਂਦਾ, ਠੀਕ ਆ। ਤੇ ਪੰਜਾਬ ਦੇ ਮੈਦਾਨ ਦਾ ਮਤਲਬ ਕਿ ਜੋ ਉਚਾਈ ਆ, ਸਮੁੰਦਰੀ ਤਲ ਤੋਂ ਕਿੰਨੀ ਉਚਾਈ ਆ ਪੰਜਾਬ ਦੇ ਮੈਦਾਨੀ ਖੇਤਰ ਦੀ? 180 ਮੀਟਰ ਤੋਂ 300 ਮੀਟਰ ਦੀ ਉਚਾਈ ਆ ਪੰਜਾਬ ਦੇ ਮੈਦਾਨੀ ਖੇਤਰ ਦੀ ਸਮੁੰਦਰੀ ਤਲ ਤੋਂ, ਠੀਕ ਆ। ਤੇ ਅੱਗੇ ਕਰਦੇ ਹਾਂ ਡਿਸਕਸ। ਆਪਣੇ ਮਹਾਪੈਕ ਦੇ ਵਿੱਚ ਵੀ ਇਹ ਪ੍ਰਸ਼ਨ ਦਿੱਤਾ ਹੋਇਆ ਸੀ। ਦੇਖੋ, ਪੰਜਾਬ ਸਮੁੰਦਰ ਤਲ ਤੋਂ ਕਿੰਨਾ ਉੱਚਾ ਹੈ, ਠੀਕ ਆ। ਮਤਲਬ ਕਿ 1000 ਫੁੱਟ ਵੀ ਜੇ ਫੁੱਟਾਂ ਦੇ ਵਿੱਚ ਪੁੱਛ ਸਕਦੇ ਆ ਤੁਹਾਨੂੰ, ਦੇਖ ਲਓ ਹਨਾ ਵੀ ਫੁੱਟ ਕਿੰਨੇ ਆ, ਠੀਕ ਆ। 1000 ਫੁੱਟ। ਹੁਣ ਤਾਂ ਉਹਨਾਂ ਨੇ ਮੀਟਰ ਪੁੱਛਿਆ, 300 ਮੀਟਰ ਜਾਂ 1000 ਫੁੱਟ, ਠੀਕ ਆ। ਆਪਸ਼ਨ ਸੀ ਹੈ ਇਸ ਦੇ ਮੁਤਾਬਕ ਵੀ ਦੋਨੋਂ ਸਹੀ ਆ, ਚਾਹੇ 300 ਮੀਟਰ ਹੋ ਜਾਵੇ, ਚਾਹੇ 1000 ਫੁੱਟ ਹੋ ਜਾਵੇ, ਠੀਕ ਆ। ਇਸ ਦਾ ਉੱਤਰ ਆ। ਤੇ ਅੱਗੇ ਚੱਲਦੇ ਹਾਂ। ਪੰਜਾਬ ਦੇ 1966 ਦੇ ਪੁਨਰਗਠਨ ਤੋਂ ਬਾਅਦ ਮੁੱਖ ਮੰਤਰੀ ਕੌਣ ਬਣਿਆ ਸੀ? ਜਦੋਂ ਪੰਜਾਬ ਦੇ ਵਿੱਚੋਂ ਹਰਿਆਣਾ ਵੱਖ ਹੋ ਗਿਆ ਸੀ ਤੇ ਹਿਮਾਚਲ ਦੇ ਕੁਝ ਏਰੀਏ ਪੰਜਾਬ ਚੋਂ ਵੱਖ ਹੋ ਗਏ ਸੀ, ਪੰਜਾਬ ਦਾ ਪੁਨਰਗਠਨ ਹੋਇਆ ਸੀ 1 ਨਵੰਬਰ 1966 ਨੂੰ, ਤੇ ਉਸ ਸਮੇਂ ਕੌਣ ਮੁੱਖ ਮੰਤਰੀ ਬਣੇ ਸੀ ਪੰਜਾਬ ਦੇ? ਤਾਂ ਗੁਰਮੁਖ ਸਿੰਘ ਮੁਸਾਫਿਰ ਬਣੇ ਸੀ, ਠੀਕ ਆ। ਗਿਆਨੀ ਗੁਰਮੁਖ ਸਿੰਘ ਬਣੇ ਸੀ, ਠੀਕ ਆ, ਪੰਜਾਬ ਦੇ ਮੁੱਖ ਮੰਤਰੀ ਉਸ ਟਾਈਮ। ਤੇ ਆਪਣੇ ਮਹਾਪੈਕ ਦੇ ਵਿੱਚ ਵੀ ਡਾਇਰੈਕਟ ਪ੍ਰਸ਼ਨ ਦਿੱਤਾ ਹੋਇਆ ਹੈ। ਤੇ ਬੱਚੇ ਕਹਿੰਦੇ ਆ ਕਿ ਤੁਸੀਂ ਪ੍ਰੂਫ ਕਾਹਦੇ ਦਿਖਾਉਂਦੇ ਆ? ਪ੍ਰੂਫ ਤਾਂ ਦਿਖਾਉਂਦੇ ਆ ਕਿ ਜਿਹੜੇ ਬੱਚਿਆਂ ਦਾ ਆਉਣ ਵਾਲੇ ਟਾਈਮ 'ਚ ਸ਼ਿਫਟਾਂ 'ਚ ਆ, ਉਹ ਇੱਕ ਜਗ੍ਹਾ ਤੋਂ ਤਿਆਰੀ ਕਰਨ, ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਮਿਲ ਜਾਵੇ ਵੀ ਕਿੱਥੇ ਤਿਆਰੀ ਕਰਨੀ ਆ, ਠੀਕ ਆ। ਉਹਨਾਂ ਦਾ ਦੇਖਦੇ ਸਾਰ ਕੌਨਫੀਡੈਂਸ ਆ ਜਾਏਗਾ ਕਿ ਹਾਂ, ਇਹ ਵਧੀਆ ਜਗ੍ਹਾ ਜਿੱਥੇ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ, ਠੀਕ ਆ। ਤੇ ਘੱਟ ਸਮੇਂ 'ਚ ਵਧੀਆ ਤਿਆਰੀ ਕਰਨ ਲਈ ਤੁਹਾਡੇ ਲਈ ਇਹ ਮਹਾਪੈਕ ਆਪਾਂ ਨੇ ਤਿਆਰ ਕੀਤਾ ਹੋਇਆ। ਅੱਗੇ ਆ ਕੇ, ਫਿਲੌਰ ਦਾ ਕਿਲ੍ਹਾ ਕਦੋਂ ਬਣਿਆ? ਫਿਲੌਰ ਦਾ ਕਿਲ੍ਹਾ 1809 ਦੇ ਵਿੱਚ ਬਣਿਆ। ਤੇ ਫਿਲੌਰ ਦਾ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਇਹਨੂੰ ਫਿਲੌਰ ਦਾ ਕਿਲ੍ਹਾ ਕਿਹਾ ਜਾਂਦਾ, ਠੀਕ ਆ। ਇਹ 1809 ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਅਧੀਨ ਬਣਿਆ ਸੀ ਇਹ। ਤੇ ਇਸ ਦਾ ਡਿਜ਼ਾਈਨ ਦੀਵਾਨ ਮੋਹਕਮ ਚੰਦ ਨੇ ਰਣਜੀਤ ਸਿੰਘ ਦੇ ਫਰਾਂਸੀਸੀ ਅਤੇ ਇਟਾਲੀਅਨ ਜਰਨੈਲਾਂ ਦੇ ਸਹਿਯੋਗ ਨਾਲ ਤਿਆਰ ਕੀਤਾ ਸੀ, ਠੀਕ ਆ। ਇਹ ਵੀ ਪੁੱਛ ਸਕਦੇ ਆ, ਡਿਜ਼ਾਈਨ ਕਿਸ ਨੇ ਤਿਆਰ ਕੀਤਾ ਸੀ? ਦੀਵਾਨ ਮੋਹਕਮ ਚੰਦ ਨੇ, ਠੀਕ ਆ।
ਅੱਗੇ ਚੱਲਦੇ ਹਾਂ, ਸੰਵਿਧਾਨ ਕਦੋਂ ਅਪਣਾਇਆ ਗਿਆ ਸੀ? ਠੀਕ ਆ, ਸੰਵਿਧਾਨ 26 ਨਵੰਬਰ 1949 ਨੂੰ ਭਾਰਤ ਦੀ ਸੰਵਿਧਾਨ ਸਭਾ ਦੁਆਰਾ ਅਪਣਾਇਆ ਗਿਆ ਸੀ ਅਤੇ 26 ਜਨਵਰੀ 1950 ਨੂੰ ਲਾਗੂ ਹੋਇਆ ਸੀ। ਪ੍ਰਸ਼ਨ ਇਹ ਵੀ ਆ ਸਕਦਾ, ਲਾਗੂ ਕਦੋਂ ਹੋਇਆ ਸੀ? 26 ਜਨਵਰੀ 1950 ਨੂੰ। ਇਸ ਵਾਰੀ ਤਾਂ ਪੁੱਛਿਆ ਅਪਣਾਇਆ ਕਦੋਂ ਸੀ? 26 ਨਵੰਬਰ 1949 ਨੂੰ ਅਪਣਾਇਆ ਗਿਆ ਸੀ, ਠੀਕ ਆ। ਤੇ ਆਪਣੇ ਮਹਾਪੈਕ ਦੇ ਵਿੱਚ ਹੈਗਾ ਇਹ ਪ੍ਰਸ਼ਨ, ਸੰਵਿਧਾਨ ਦਾ ਖਰੜਾ ਕਿਸ ਮਿਤੀ ਨੂੰ ਸੰਵਿਧਾਨ ਸਭਾ ਦੁਆਰਾ ਪਾਸ ਅਤੇ ਅਪਣਾਇਆ ਗਿਆ? ਮਤਲਬ ਪਾਸ ਵੀ ਉਦੋਂ ਹੀ ਕੀਤਾ ਗਿਆ ਸੀ 26 ਨਵੰਬਰ 1949 ਨੂੰ, ਅਪਣਾਇਆ ਵੀ ਉਦੋਂ ਹੀ ਗਿਆ ਸੀ, ਠੀਕ ਆ। ਅੱਗੇ ਚੱਲਦੇ ਹਾਂ, ਨਮੋ ਯੋਜਨਾ ਕਿਸ ਨਾਲ ਸੰਬੰਧਿਤ ਹੈ? ਨਮੋ ਯੋਜਨਾ ਬਾਰੇ ਕੁਝ ਬੱਚਿਆਂ ਨੇ ਕਿਹਾ, ਨਮੋ ਕਾਫੀ ਸਟੇਟਸ ਦੀ ਨਮੋ ਯੋਜਨਾ ਹੈ। ਇੱਕ ਨਮੋ ਡਰੋਨ ਦੀਦੀ ਯੋਜਨਾ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ 30 ਨਵੰਬਰ 2023 ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਕੀਤੀ ਸੀ। ਇਸ ਸਕੀਮ ਨੂੰ ਸ਼ੁਰੂ ਕਰਨ ਪਿੱਛੇ ਮੁੱਖ ਉਦੇਸ਼ ਸਵੈ ਸਹਾਇਤਾ ਸਮੂਹ ਦੀਆਂ ਔਰਤਾਂ ਨੂੰ, ਠੀਕ ਆ, ਵਧੇਰੇ ਕਮਾਈ ਕਰਨ ਲਈ ਇੱਕ ਮੋਡ ਅਤੇ ਪਲੇਟਫਾਰਮ ਪ੍ਰਦਾਨ ਕਰਨਾ ਸੀ ਅਤੇ ਉਹਨਾਂ ਨੂੰ ਸਸ਼ਕਤ ਕਰਨਾ ਸੀ, ਠੀਕ ਆ। ਮਤਲਬ ਕਿ ਇਹਦੇ ਪਿੱਛੇ ਇਹ ਕਾਰਨ ਸੀ, ਨਰਿੰਦਰ ਮੋਦੀ ਜੀ ਨੇ 30 ਸਤੰਬਰ 2023 ਨੂੰ ਇਹ ਯੋਜਨਾ ਲਾਂਚ ਕੀਤੀ ਸੀ। ਇੱਕ ਨਮੋ ਸ਼ੇਤਕਾਰੀ ਮਹਾਸਨਮਾਨ ਨਿਧੀ ਯੋਜਨਾ ਹੈ, ਇਹ ਮਹਾਰਾਸ਼ਟਰਾ ਦੀ ਆ, ਠੀਕ ਆ। ਇਹ ਵੀ ਨਮੋ ਤੋਂ ਹੀ ਪੈ ਰਹੀ ਆ, ਮਹਾਰਾਸ਼ਟਰਾ ਦੀ ਸਕੀਮ ਆ। 6000 ਰੁਪਈਆ ਤਿੰਨ ਬਰਾਬਰ ਕਿਸ਼ਤਾਂ ਵਿੱਚ ਦਿੱਤਾ ਜਾਂਦਾ, ਠੀਕ ਆ, ਕਿਸਾਨਾਂ ਨੂੰ ਇਹ, ਠੀਕ ਆ। ਇਹ ਜੋ ਕਿਸਾਨ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਬਣਾਈ ਗਈ ਸੀ, ਉਸ ਦੇ ਬਿਹਾਫ 'ਤੇ ਹੀ ਉੱਦਾਂ ਦਾ ਹੀ ਲਾਭ ਦਿੱਤਾ ਜਾ ਰਿਹਾ ਹੈ ਮਹਾਰਾਸ਼ਟਰ ਸਰਕਾਰ ਦੁਆਰਾ ਇਹ, ਠੀਕ ਆ। ਅਤੇ ਆਪਾਂ ਬੱਚਿਆਂ ਨੇ ਤਾਂ ਨਮੋ ਯੋਜਨਾ ਦੱਸਿਆ ਸੀ ਨਾ, ਆਪਾਂ ਸਾਰੀਆਂ ਨਮੋ ਯੋਜਨਾ ਜਿੰਨੀਆਂ ਵੀ ਹੈਗੀਆਂ ਉਹ ਸਾਰੀਆਂ ਚੱਕ ਲਈਆਂ। ਅਤੇ ਗੁਜਰਾਤ ਦੀ ਨਮੋ ਲਕਸ਼ਮੀ ਯੋਜਨਾ, ਗੁਜਰਾਤ ਦੀ ਇੱਕ ਨਮੋ ਲਕਸ਼ਮੀ ਯੋਜਨਾ, ਇਹਦੇ ਬਾਰੇ ਦੇਖ ਲਓ। ਨੌਵੀਂ ਤੋਂ 12ਵੀਂ ਜਮਾਤ ਵਿੱਚ ਪੜ੍ਹਦੀਆਂ ਲੜਕੀਆਂ ਨੂੰ 4 ਸਾਲਾਂ ਵਿੱਚ 50,000 ਰੁਪਏ ਦੀ ਵਿੱਤੀ ਸਹਾਇਤਾ ਪ੍ਰਦਾਨ ਕਰੇਗੀ। ਇਸ ਯੋਜਨਾ ਦੇ ਤਹਿਤ ਨੌਵੀਂ ਤੋਂ 12ਵੀਂ ਜਮਾਤ ਦੀਆਂ ਜਿਹੜੀਆਂ ਵਿਦਿਆਰਥਣਾਂ, ਉਹਨਾਂ 50,000 ਰੁਪਏ ਦੀ ਵਿੱਤੀ ਸਹਾਇਤਾ ਮਿਲੇਗੀ। ਇੱਕ ਗੁਜਰਾਤ ਦੀ ਇੱਕ ਹੋਰ ਨਮੋ ਸਰਸਵਤੀ ਵਿਗਿਆਨ ਸਾਧਨਾ ਯੋਜਨਾ, ਠੀਕ ਆ। ਇਹਦੇ ਤਹਿਤ 11ਵੀਂ 12ਵੀਂ ਦੀ ਜਮਾਤ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ 2 ਸਾਲ ਵਿੱਚ 25,000 ਰੁਪਏ ਦੀ ਵਿੱਤੀ ਸਹਾਇਤਾ ਪ੍ਰਦਾਨ ਕਰੇਗੀ ਸਰਕਾਰ, ਠੀਕ ਆ। ਮਤਲਬ ਕਿ ਹੁਣ ਆਏਂ ਨਹੀਂ ਪਤਾ ਕਿ ਆਪਾਂ ਨੂੰ ਨਮੋ ਯੋਜਨਾ ਕਿਹੜੀ ਆਈ ਸੀ, ਸਾਰੀਆਂ ਪੜ੍ਹਾਤੀਆਂ, ਮਹਾਰਾਸ਼ਟਰ ਵਾਲੀ ਪੜ੍ਹਾਤੀ, ਗੁਜਰਾਤ ਵਾਲੀ ਵੀ, ਅਤੇ ਨਰਿੰਦਰ ਮੋਦੀ ਜੀ ਨੇ ਜੋ ਨਮੋ ਯੋਜਨਾ ਸ਼ੁਰੂ ਕੀਤੀ ਸੀ ਉਹ ਵੀ, ਨਮੋ ਡਰੋਨ ਦੀਦੀ ਯੋਜਨਾ ਸ਼ੁਰੂ ਕੀਤੀ ਸੀ ਨਰਿੰਦਰ ਮੋਦੀ ਜੀ ਨੇ 2023 'ਚ, ਉਹ ਵੀ ਪੜ੍ਹਾਤੀ, ਠੀਕ ਆ। ਅਤੇ ਅੱਗੇ ਚੱਲਦੇ ਹਾਂ, ਕੌਟਿਲਿਆ ਕਿਸ ਯੂਨੀਵਰਸਿਟੀ ਨਾਲ ਸੰਬੰਧ ਰੱਖਦਾ? ਕੌਟਿਲਿਆ ਤਕਸ਼ੀਲਾ ਯੂਨੀਵਰਸਿਟੀ ਨਾਲ ਸੰਬੰਧ ਰੱਖਦਾ। ਚਾਣਕਿਆ, ਜਿਸ ਨੂੰ ਕੌਟਿਲਿਆ ਵੀ ਕਿਹਾ ਜਾਂਦਾ ਅਤੇ ਵਿਸ਼ਨੂੰ ਗੁਪਤ ਵੀ ਕਿਹਾ ਜਾਂਦਾ ਹੈ, 370 ਤੋਂ 283 BC ਸਮਾਂ ਸੀ, ਸਮੇਂ ਦੌਰਾਨ ਕੌਟਿਲਿਆ ਸੀ ਅਤੇ ਇੱਕ ਭਾਰਤੀ ਅਧਿਆਪਕ ਸੀ, ਦਾਰਸ਼ਨਿਕ ਅਤੇ ਸ਼ਾਹੀ ਸਲਾਹਕਾਰ ਵੀ ਸੀ ਕੌਟਿਲਿਆ, ਠੀਕ ਆ। ਉਹ ਸ਼ੁਰੂ ਵਿੱਚ ਤਕਸ਼ੀਲਾ ਵਿੱਚ, ਪ੍ਰਾਚੀਨ ਤਕਸ਼ੀਲਾ ਯੂਨੀਵਰਸਿਟੀ ਵਿੱਚ ਅਰਥ ਸ਼ਾਸਤਰ ਅਤੇ ਰਾਜਨੀਤੀ ਵਿਗਿਆਨ ਦਾ ਪ੍ਰੋਫੈਸਰ ਸੀ, ਠੀਕ ਆ।
ਇਹ ਹੋ ਗਿਆ ਕੌਟਿਲਿਆ ਬਾਰੇ ਜਾਣਕਾਰੀ। ਤੇ ਅੱਗੇ ਚੱਲਦੇ ਹਾਂ, ਸਵੇਰਾ ਯੋਜਨਾ ਨਾਲ ਸੰਬੰਧਿਤ ਬੱਚਿਆਂ ਨੇ ਕਿਹਾ। ਤੇ ਜੇ ਕੋਈ ਕੁਐਸਚਨ ਮਤਲਬ ਕਿ ਗਲਤ ਹੈ, ਮਤਲਬ ਕਿ ਤੁਹਾਨੂੰ ਗਲਤ ਲੱਗ ਰਿਹਾ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਆ ਵੀ ਇਹ ਪ੍ਰਸ਼ਨ ਇੱਦਾਂ ਨਹੀਂ, ਇੱਦਾਂ ਆਇਆ ਸੀ, ਠੀਕ ਆ। ਜੇ ਜਿਨ੍ਹਾਂ ਨੂੰ ਹੋਰ ਪਤਾ, ਉਹ ਦੱਸ ਸਕਦੇ ਆ ਵੀ ਇਹ ਪ੍ਰਸ਼ਨ ਵੀ ਆਏ ਸੀ। ਸਵੇਰਾ ਯੋਜਨਾ ਕਿਸ ਨਾਲ ਸੰਬੰਧਿਤ ਹੈ? ਸਵੇਰਾ ਸਕੀਮ ਸੀਨੀਅਰ ਨਾਗਰਿਕਾਂ ਲਈ ਤੁਰੰਤ ਮਦਦ, ਸੁਰੱਖਿਆ ਪ੍ਰਦਾਨ ਕਰਦੀ ਹੈ, ਠੀਕ ਆ। ਸੀਨੀਅਰ ਨਾਗਰਿਕਾਂ ਲਈ ਹੈ ਇਹ ਸਵੇਰਾ ਯੋਜਨਾ, ਉਹਨਾਂ ਨੂੰ ਤੁਰੰਤ ਮਦਦ ਦੀ ਲੋੜ ਹੁੰਦੀ ਹੈ, ਸੁਰੱਖਿਆ ਦੀ ਲੋੜ ਹੁੰਦੀ ਹੈ, ਉਹ ਪ੍ਰਦਾਨ ਕਰਦੀ ਹੈ ਸਵੇਰਾ ਯੋਜਨਾ, ਠੀਕ ਆ। ਦੋਸਤੋ, ਮਹਾਪੈਕ ਲਈ 9888743699 ਨੰਬਰ 'ਤੇ ਜੁੜ ਜਾਓ, ਠੀਕ ਆ। ਜਿਨ੍ਹਾਂ ਨੇ ਤਿਆਰੀ ਕਰਨੀ, ਬੈਸਟ ਤਿਆਰੀ ਕਰਨੀ ਆ, ਮਹਾਪੈਕ ਲੈ ਕੇ ਜਲਦੀ ਤੋਂ ਜਲਦੀ ਤਿਆਰੀ ਸ਼ੁਰੂ ਕਰ ਦਿਓ। ਤੇ ਆਰਟੀਕਲ 17 ਕਿਸ ਨਾਲ ਸੰਬੰਧਿਤ ਹੈ? ਭਾਰਤੀ ਸੰਵਿਧਾਨ ਦਾ ਅਨੁਛੇਦ 17 ਕਹਿੰਦਾ ਹੈ ਕਿ ਛੂਤ ਛਾਤ ਨੂੰ ਖਤਮ ਕੀਤਾ ਗਿਆ ਹੈ ਆਰਟੀਕਲ 17 ਤਹਿਤ, ਠੀਕ ਆ। ਛੂਤ ਛਾਤ ਨੂੰ ਖਤਮ ਕਰ ਦਿੱਤਾ ਗਿਆ ਅਤੇ ਕਿਸੇ ਵੀ ਰੂਪ ਵਿੱਚ ਇਸ ਦੀ ਪ੍ਰਥਾ ਦੀ ਮਨਾਹੀ ਹੈ। ਛੂਤ ਛਾਤ ਤੋਂ ਪੈਦਾ ਹੋਣ ਵਾਲੀ ਕਿਸੇ ਵੀ ਅਪੰਗਤਾ ਨੂੰ ਲਾਗੂ ਕਰਨਾ ਕਾਨੂੰਨ ਦੇ ਅਨੁਸਾਰ ਸਜ਼ਾਯੋਗ ਅਪਰਾਧ ਹੋਵੇਗਾ, ਠੀਕ ਆ। ਤੇ ਆਪਣੇ ਮਹਾਪੈਕ ਦੇ ਵਿੱਚ ਦਿੱਤਾ ਹੋਇਆ ਹੈ, ਆਰਟੀਕਲ ਦਿੱਤੇ ਹੋਏ ਆ, ਦੇਖ ਲਓ ਤੁਹਾਡੇ ਸਾਹਮਣੇ ਆ। ਆਰਟੀਕਲ 17 ਦੇ ਵਿੱਚ ਲਿਖਿਆ ਹੋਇਆ ਛੂਤ ਛਾਤ ਦਾ ਖਤਮਾ। ਅੱਗੇ ਪ੍ਰਸ਼ਨ ਆਊਗਾ ਆਰਟੀਕਲ 16 ਦਾ। ਬੱਚੇ ਨੇ ਆਰਟੀਕਲ 16 ਬਾਰੇ ਵੀ ਦੱਸਿਆ ਤਾਂ ਉਹਦੇ ਬਾਰੇ ਵੀ ਇੱਥੇ ਪੜ੍ਹਾ ਦਵਾਂ ਤੁਹਾਨੂੰ। ਜਨਤਕ ਰੁਜ਼ਗਾਰ ਦੇ ਮਾਮਲਿਆਂ ਵਿੱਚ ਮੌਕੇ ਦੀ ਸਮਾਨਤਾ, ਠੀਕ ਆ। ਆਰਟੀਕਲ ਮੋਸਟਲੀ ਦਿੱਤੇ ਹੋਏ ਆਪਣੇ ਮਹਾਪੈਕ ਦੇ ਵਿੱਚ। ਆਰਟੀਕਲ 16 ਆ ਗਿਆ, ਦੇਖੋ ਕਿਸ ਨਾਲ ਸੰਬੰਧਿਤ ਹੈ। ਇਸ ਨੇ ਸਾਰੇ ਸਰਕਾਰੀ ਰੁਜ਼ਗਾਰ ਵਿੱਚ ਬਰਾਬਰ ਦੇ ਮੌਕੇ ਪ੍ਰਦਾਨ ਕੀਤੇ। ਇਸ ਵਿੱਚ ਕਿਹਾ ਗਿਆ ਹੈ ਕਿ ਸਰਕਾਰੀ ਨੌਕਰੀ ਲਈ ਕਿਸੇ ਵੀ ਨਾਗਰਿਕ ਨਾਲ ਧਰਮ, ਨਸਲ, ਜਾਤ, ਲਿੰਗ, ਵੰਸ਼, ਜਨਮ ਸਥਾਨ ਜਾਂ ਰਿਹਾਇਸ਼ੀ ਦੇ ਆਧਾਰ 'ਤੇ ਵਿਤਕਰਾ ਨਹੀਂ ਕੀਤਾ ਜਾ ਸਕਦਾ, ਠੀਕ ਆ। ਮਹਾਪੈਕ ਦੇ ਵਿੱਚ ਸਾਰੇ ਆਰਟੀਕਲ ਦਿੱਤੇ ਹੋਏ ਮੋਸਟਲੀ ਆਪਣੇ ਜਿਹੜੇ ਇੰਪੋਰਟੈਂਟ ਆਰਟੀਕਲ ਆ, ਜੋ ਸਿਲੇਬਸ ਦੇ ਨਾਲ ਸੰਬੰਧ ਰੱਖਦੇ ਆ। ਅੱਗੇ ਆ ਗਿਆ, ਪੰਚਾਇਤੀ ਰਾਜ ਸੰਵਿਧਾਨ ਦੇ ਕਿਸ ਸ਼ਡਿਊਲ ਵਿੱਚ ਆਉਂਦਾ ਹੈ? ਪੰਚਾਇਤੀ ਰਾਜ ਸੰਵਿਧਾਨ ਦੇ 11ਵੀਂ ਅਨੁਸੂਚੀ ਵਿੱਚ ਆਉਂਦਾ, 11ਵੇਂ ਸ਼ਡਿਊਲ 'ਚ ਆਉਂਦਾ, ਠੀਕ ਆ। ਉਹ ਵਿਵਸਥਾ ਹਨ ਜੋ ਪੰਚਾਇਤ ਦੀਆਂ ਸ਼ਕਤੀਆਂ, ਇਸ ਦੇ ਵਿੱਚ ਪੰਚਾਇਤ ਦੀਆਂ ਸ਼ਕਤੀਆਂ, ਪੰਚਾਇਤ ਦੇ ਅਧਿਕਾਰ ਅਤੇ ਜ਼ਿੰਮੇਵਾਰੀਆਂ ਦਰਸਾਈਆਂ ਗਈਆਂ ਹਨ 11ਵੀਂ ਅਨੁਸੂਚੀ ਵਿੱਚ। ਇਸ ਅਨੁਸੂਚੀ ਨੂੰ 1992 ਦੇ 73ਵੇਂ ਸੋਧ ਐਕਟ ਦੁਆਰਾ ਜੋੜਿਆ ਗਿਆ ਸੀ, ਠੀਕ ਆ। ਇਸ ਅਨੁਸੂਚੀ ਨੂੰ 1992 'ਚ ਜਿਹੜਾ 73ਵਾਂ ਸੋਧ ਐਕਟ ਹੋਇਆ, ਉਸ ਦੇ ਵਿੱਚ ਜੋੜਿਆ ਗਿਆ ਸੀ 11ਵੀਂ ਅਨੁਸੂਚੀ ਨੂੰ। ਹੁਣ ਪ੍ਰਸ਼ਨ ਦੇਖ ਲਓ, ਮਹਾਪੈਕ ਦੇ ਵਿੱਚ ਡਾਇਰੈਕਟ ਦਿੱਤਾ ਹੋਇਆ, ਮਤਲਬ ਕਿ ਕਿਹੜਾ ਸ਼ਡਿਊਲ ਆ, ਕਹਿੰਦੇ ਵੀ 73ਵੀਂ ਸੰਵਿਧਾਨਿਕ ਸੋਧ ਦੁਆਰਾ ਜੋੜਿਆ ਗਿਆ ਸੀ 11ਵਾਂ ਸ਼ਡਿਊਲ, ਮਤਲਬ 11ਵੀਂ ਅਨੁਸੂਚੀ 73ਵੀਂ ਸੰਵਿਧਾਨਿਕ ਸੋਧ ਦੁਆਰਾ 1992 ਵਿੱਚ ਜੋੜੀ ਗਈ ਸੀ, ਠੀਕ ਆ। ਮਹਾਪੈਕ ਜੇ ਤੁਸੀਂ ਪੜ੍ਹਿਆ ਹੁੰਦਾ ਤਾਂ ਡਾਇਰੈਕਟ ਪ੍ਰਸ਼ਨ ਉਸ ਦੇ ਵਿੱਚੋਂ ਆਣੇ ਸੀ ਇਹ ਤੁਹਾਨੂੰ। ODI world cup 2023 ਵਿੱਚ ਭਾਰਤ ਦਾ ਕਪਤਾਨ ਕੌਣ ਸੀ? Rohit Sharma. ICC OD sorry Rohit Sharma ICC ODI ਵਿਸ਼ਵ ਕੱਪ 2023 ਵਿੱਚ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਸੀ, ਠੀਕ ਆ। ਰੋਹਿਤ ਸ਼ਰਮਾ ਸੀ ਵਰਲਡ ਕੱਪ 'ਚ ਕਪਤਾਨ। ਤੇ ਅੱਗੇ ਚੱਲਦੇ, ਜੀਵਿਕਾ ਸਕੀਮ ਬਾਰੇ ਪੁੱਛਿਆ ਗਿਆ ਸੀ। ਜੀਵਿਕਾ ਸਕੀਮ, ਜੀਵਿਕਾ ਬਿਹਾਰ ਸਰਕਾਰ ਦਾ ਵਿਸ਼ਵ ਬੈਂਕ ਸਮਰਥਿਤ ਪ੍ਰੋਗਰਾਮ, ਜਿਸ ਦਾ ਉਦੇਸ਼ ਪੇਂਡੂ ਪਰਿਵਾਰਾਂ ਦੇ ਸਮਾਜਿਕ ਆਰਥਿਕ ਸਸ਼ਕਤੀਕਰਨ ਹੈ। ਇਹ ਪ੍ਰੋਗਰਾਮ 2006 ਵਿੱਚ ਬਿਹਾਰ ਦੇ 6 ਜ਼ਿਲ੍ਹਿਆਂ ਅਤੇ 42 ਬਲਾਕਾਂ ਵਿੱਚ ਬਿਹਾਰ ਗ੍ਰਾਮੀਣ ਆਜੀਵਿਕਾ ਪ੍ਰੋਜੈਕਟ ਦੇ ਤਹਿਤ ਸ਼ੁਰੂ ਕੀਤਾ ਗਿਆ ਸੀ, ਠੀਕ ਆ। ਤੇ ਅੱਗੇ ਚੱਲਦੇ ਹਾਂ, ਅੰਤਰਰਾਸ਼ਟਰੀ ਕ੍ਰਿਕਟ ਵਿੱਚ ਕਿਸ ਭਾਰਤੀ ਖਿਡਾਰੀ ਦੇ ਨਾਮ ਸਭ ਤੋਂ ਜ਼ਿਆਦਾ ਛੱਕੇ ਮਾਰਨ ਦਾ ਰਿਕਾਰਡ ਹੈ? ਤਾਂ ਰੋਹਿਤ ਸ਼ਰਮਾ ਦੇ ਨਾਮ ਹੈਗਾ, ਠੀਕ ਆ। ਰੋਹਿਤ ਸ਼ਰਮਾ ਨੇ ਸਾਰਿਆਂ ਨਾਲੋਂ ਜ਼ਿਆਦਾ ਸਿਕਸਿਸ ਮਾਰ ਦਿੱਤੇ ਆ ਹੁਣ ਤੱਕ, ਠੀਕ ਆ। ਲਗਭਗ 600 ਛੱਕੇ ਮਾਰ ਦਿੱਤੇ ਆ, ਠੀਕ ਆ। ਦੂਜੇ ਨੰਬਰ ਤੇ ਕ੍ਰਿਸ ਗੇਲ ਆਉਂਦੇ ਆ ਸ਼ਾਇਦ। ਅਗਲਾ ਪ੍ਰਸ਼ਨ ਆ ਗਿਆ, ਮੱਕਾ ਟਰੋਫੀ 2023 ਕਿਸ ਨੇ ਜਿੱਤੀ? ਮੱਕਾ ਟਰੋਫੀ ਬਾਰੇ ਪਹਿਲਾਂ ਵੀ ਸ਼ਿਫਟਾਂ 'ਚ ਆ ਚੁੱਕੇ ਆ ਪ੍ਰਸ਼ਨ। ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹ ਮੱਕਾ ਟਰੋਫੀ 25ਵੀਂ ਵਾਰ ਜਿੱਤੀ ਹੈ ਇਸ ਵਾਰੀ, ਠੀਕ ਹੈ ਨਾ, 25ਵੀਂ ਵਾਰ। ਮੌਲਾਨਾ, ਮੱਕਾ ਦਾ ਫੁੱਲ ਫਾਰਮ ਹੈਗੀ ਮੌਲਾਨਾ ਅਬੁਲ ਕਲਾਮ ਆਜ਼ਾਦ ਮੱਕਾ ਟਰੋਫੀ ਕਹਿ ਦਿੰਦੇ ਇਹਨੂੰ, ਠੀਕ ਆ। ਤੇ 1969 ਵਿੱਚ ਸਥਾਪਿਤ ਕੀਤੀ ਗਈ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ 1977 ਵਿੱਚ ਇਸ ਨੇ ਪਹਿਲੀ ਵਾਰੀ ਮੱਕਾ ਟਰੋਫੀ ਜਿੱਤੀ। 1979 ਤੋਂ 87 ਤੱਕ ਜਿੱਤਦੇ ਰਹੇ, 1991 ਤੋਂ 94 ਤੱਕ, 1997 ਤੋਂ 2003 ਤੱਕ ਤੇ 2006, 2010, 2012 ਵਿੱਚ ਵੀ ਜਿੱਤ ਪ੍ਰਾਪਤ ਕੀਤੀ। ਇਸ ਤਰ੍ਹਾਂ 25 25 12ਵੀਂ ਇਸ ਵਾਰੀ 2023 ਦੇ ਵਿੱਚ ਜਿੱਤੀ ਹੈ ਮੱਕਾ ਟਰੋਫੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ, ਠੀਕ ਆ। ਅੱਗੇ ਆ ਗਿਆ, WWW ਦਾ ਪੂਰਾ ਰੂਪ ਕੀ ਹੈ? ਕੰਪਿਊਟਰ ਦਾ ਪ੍ਰਸ਼ਨ ਆ। ਇਸ ਦਾ ਪੂਰਾ ਰੂਪ ਹੈਗਾ ਵਰਲਡ ਵਾਈਡ ਵੈਬ, WWW ਦੀ ਫੁੱਲ ਫਾਰਮ, ਠੀਕ ਆ। ਆਪਣੇ ਮਹਾਪੈਕ ਦੇ ਵਿੱਚ ਵੀ ਤੁਹਾਨੂੰ ਮੈਂ ਫੋਟੋ ਲਗਾਣੀ ਭੁੱਲ ਗਿਆ ਇੱਥੇ, ਠੀਕ ਆ। ਮਹਾਪੈਕ ਦੇ ਵਿੱਚ ਫੁੱਲ ਫਾਰਮਸ ਦਿੱਤੀਆਂ ਹੋਈਆਂ। ਤੇ ਪਾਵਰ ਪੁਆਇੰਟ ਵਿੱਚ ਨਵੀਂ ਸਲਾਈਡ ਕਿੱਦਾਂ ਇਨਸਰਟ ਕਰਦੇ ਆ? ਹੋਮ ਟੈਬ ਤੇ ਨਵੀਂ ਸਲਾਈਡ ਤੇ ਕਲਿੱਕ ਕਰਨਾ ਪੈਂਦਾ ਪਹਿਲਾਂ। ਹੋਮ ਟੈਬ ਤੇ ਜਾ ਕੇ ਨਵੀਂ ਸਲਾਈਡ ਤੇ ਕਲਿੱਕ ਕਰੋ। ਨਵੀਂ ਸਲਾਈਡ ਡਾਇਲੌਗ ਬਾਕਸ ਵਿੱਚ ਆਪਣੀ ਨਵੀਂ ਸਲਾਈਡ ਲਈ ਇੱਕ ਖਾਕਾ ਚੁਣ ਲਓ ਵੀ ਕਿੱਦਾਂ ਦੀ ਸਲਾਈਡ ਚਾਹੀਦੀ ਆ। ਫਿਰ ਸਲਾਈਡ ਨੂੰ ਸ਼ਾਮਲ ਕਰ ਲਓ, ਠੀਕ ਆ। ਇੱਦਾਂ ਸਲਾਈਡ ਐਡ ਹੋ ਜਾਂਦੀ ਹੈ ਪਾਵਰ ਪੁਆਇੰਟ ਦੇ ਵਿੱਚ, ਠੀਕ ਆ, ਇਨਸਰਟ ਮੈਨਿਊ ਦੇ ਵਿੱਚ ਜਾ ਕੇ, ਠੀਕ ਆ। MS word ਵਿੱਚ ਟੈਕਸਟ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣ ਦੇ ਪ੍ਰੋਸੈਸ ਨੂੰ ਕੀ ਕਹਿੰਦੇ ਹਨ? ਜਦੋਂ ਇੱਕ ਟੈਕਸਟ ਨੂੰ ਮੂਵ ਕੀਤਾ ਜਾਂਦਾ, ਇਸ ਦਾ ਮਤਲਬ ਇਹ ਕਿ ਟੈਕਸਟ ਨੂੰ ਮੌਜੂਦਾ ਸਥਾਨ ਤੋਂ ਮਿਟਾ ਦਿੱਤਾ ਜਾਂਦਾ ਅਤੇ ਉਹ ਉੱਥੋਂ ਅਲੋਪ ਹੋ ਜਾਂਦਾ, ਮਤਲਬ ਡਿਲੀਟ ਹੋ ਜਾਂਦਾ, ਅਤੇ ਦਸਤਾਵੇਜ਼ ਵਿੱਚ, ਮਤਲਬ ਸੇਮ ਡਾਕੂਮੈਂਟ ਦੇ ਵਿੱਚ ਨਵੀਂ ਜਗ੍ਹਾ 'ਤੇ ਪੇਸਟ ਕੀਤਾ ਜਾਂਦਾ। ਇਸ ਲਈ ਟੈਕਸਟ ਨੂੰ ਮੂਵ ਕਰਨ ਲਈ ਅਸੀਂ ਕੱਟ ਆਪਰੇਸ਼ਨ ਅਤੇ ਪੇਸਟ ਆਪਰੇਸ਼ਨ ਦੀ ਵਰਤੋਂ ਕਰਦੇ ਹਾਂ, ਠੀਕ ਆ। ਕੱਟ ਆਪਰੇਸ਼ਨ ਅਤੇ ਪੇਸਟ ਆਪਰੇਸ਼ਨ ਦੀ ਵਰਤੋਂ ਕਰਦੇ ਹਾਂ, ਠੀਕ ਆ। ਅੱਗੇ ਚੱਲਦੇ ਹਾਂ। ਇੰਟਰਨੈਟ 'ਤੇ ਫਾਈਲ ਟ੍ਰਾਂਸਫਰ ਕਰਨ ਲਈ ਕਿਹੜਾ ਪ੍ਰੋਟੋਕੋਲ ਵਰਤਿਆ ਜਾਂਦਾ? ਫਾਈਲ ਟ੍ਰਾਂਸਫਰ ਪ੍ਰੋਟੋਕੋਲ ਵਰਤਿਆ ਜਾਂਦਾ ਹੈ ਇੰਟਰਨੈਟ ਉੱਤੇ ਫਾਈਲ ਟ੍ਰਾਂਸਫਰ ਕਰਨ ਲਈ, ਠੀਕ ਆ। ਕੰਪਿਊਟਰ ਸਿਸਟਮ ਦੇ ਵਿਚਕਾਰ ਫਾਈਲਾਂ ਨੂੰ ਇੱਕ ਸਥਾਨ ਤੋਂ ਦੂਜੀ ਥਾਂ 'ਤੇ ਡਾਊਨਲੋਡ ਕਰਨਾ, ਅਪਲੋਡ ਕਰਨਾ ਅਤੇ ਟ੍ਰਾਂਸਫਰ ਕਰਨ ਦਾ ਤਰੀਕਾ ਫਾਈਲ ਟ੍ਰਾਂਸਫਰ ਪ੍ਰੋਟੋਕੋਲ ਕੋਲ ਹੈ, ਠੀਕ ਆ। ਇਸ ਦੇ ਜ਼ਰੀਏ ਹੀ ਟ੍ਰਾਂਸਫਰ ਕੀਤੀਆਂ ਜਾਂਦੀਆਂ ਫਾਈਲਾਂ। ਇਨਿਆਕ ਜੋ ਪੁਰਾਣੇ ਆਪਣਾ ਸੈਕਿੰਡ ਜਨਰੇਸ਼ਨ ਦਾ ਕੰਪਿਊਟਰ ਸੀ ਸ਼ਾਇਦ, ਪਤਾ ਨਹੀਂ ਫਸਟ ਜਨਰੇਸ਼ਨ ਦਾ, ਠੀਕ ਹੈ। ਇਸ ਦੀ ਫੁੱਲ ਫਾਰਮ ਪੁੱਛੀ ਗਈ ਸੀ। ਇਸ ਦੀ ਫੁੱਲ ਫਾਰਮ ਹੈਗੀ ਆ, ਈ ਦਾ ਮਤਲਬ ਇਲੈਕਟ੍ਰੋਨਿਕ, ਐਨ ਦਾ ਨੂਮੈਰੀਕਲ, ਆਈ ਦਾ ਇੰਟੀਗ੍ਰੇਟਰ ਤੇ ਸੀ ਦਾ ਕੰਪਿਊਟਰ, ਠੀਕ ਆ। ਇਹਦੀ ਫੁੱਲ ਫਾਰਮ ਆ, ਠੀਕ ਆ। ਤੇ ਅੱਗੇ ਆ ਗਿਆ ਐਨੋਨੀਅਮ। ਐਨੋਨੀਅਮ ਆਰਟੀਫਿਸ਼ੀਅਲ ਦਾ ਪੁੱਛਿਆ ਗਿਆ ਸੀ। ਇਸ ਦਾ ਐਨੋਨੀਅਮ ਹੈਗਾ ਨੈਚੁਰਲ, ਠੀਕ ਆ। ਇਹ ਸਾਰੇ ਤੁਹਾਨੂੰ ਐਨੋਨੀਅਮ ਵਗੈਰਾ ਵੀ ਆਪਣੇ ਮਹਾਪੈਕ ਦੇ ਵਿੱਚ ਮਿਲ ਜਾਣੇ, ਠੀਕ ਆ। ਮਹਾਪੈਕ ਦੇ ਵਿੱਚ ਸਾਰਾ ਕੰਪਲੀਟ ਦਿੱਤਾ ਹੋਇਆ, ਠੀਕ ਆ। ਅਨੋਨੀਅਮ ਵੀ ਤੁਹਾਨੂੰ ਮਿਲ ਜਾਣਗੇ। ਡਾਇਰੈਕਟ ਅਨੋਨੀਅਮ ਆਪਣੇ ਮਹਾਪੈਕ ਦੇ ਵਿੱਚ ਹੋਊਗਾ। ਜਿਨ੍ਹਾਂ ਬੱਚਿਆਂ ਨੇ ਮਹਾਪੈਕ ਲਿੱਤਾ, ਉਹਨਾਂ ਨੂੰ ਪੁੱਛ ਲਿਓ, ਅਨੋਨੀਅਮ ਆਫ ਆਰਟੀਫਿਸ਼ੀਅਲ ਦਿੱਤਾ ਹੋਇਆ ਹੋਊਗਾ ਉਸ ਦੇ ਵਿੱਚ। ਅਨਿਆਕ ਦੀ ਫੁੱਲ ਫਾਰਮ ਵੀ ਗਰੰਟਿਡ ਆ, ਆਪਣੇ ਮਹਾਪੈਕ ਦੇ ਵਿੱਚ ਤੁਹਾਨੂੰ ਮਿਲੂਗੀ। ਵਰਲਡ ਵਾਈਡ ਵੈਬ ਦੀ ਫੁੱਲ ਫਾਰਮ ਵੀ ਤੁਹਾਨੂੰ ਆਪਣੇ ਮਹਾਪੈਕ ਦੇ ਵਿੱਚ ਮਿਲੇਗੀ, ਠੀਕ ਆ। ਸਾਰੀਆਂ ਫੁੱਲ ਫਾਰਮਸ ਦਿੱਤੀਆਂ ਹੋਈਆਂ, ਠੀਕ ਆ। ਤੇ ਮਹਾਪੈਕ ਲੈਣ ਲਈ 9888743699 ਨੰਬਰ 'ਤੇ ਮੈਸੇਜ ਕਰ ਦਿਓ ਤੇ ਟੈਲੀਗ੍ਰਾਮ ਜੁਆਇਨ ਕਰ ਲਓ ਜੇ ਤੁਸੀਂ ਇਹ PDF ਲੈਣੀ ਆ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।